ਚੋਣ ਲੜਨ ਦੀ ਜਿਹੜੀ ਆਪੋ ਆਪਣੀ ਗੱਲ ਰੱਖੀ ਗਈ ਹੈ, ਉਸ ਦੇ ਵਿੱਚ ਦਲਜੀਤ ਸਿੰਘ ਕਲਸੀ ਦਾ ਜ਼ਿਕਰ ਹੋਵੇ, ਉਸ ਤੋਂ ਇਲਾਵਾ ਹੋਰ ਵੀ ਕਈ ਉਹਨਾਂ ਦੇ ਸਾਥੀ ਨੇ, ਕਰੀਬੀ ਨੇ। ਪਹਿਲਾਂ ਜੋ ਵਾਰਿਸ ਪੰਜਾਬ ਜਥੇਬੰਦੀ ਦੇ ਜਿਹੜੇ ਸਿਰਕੱਢ ਆਗੂ ਸਨ ਦੀਪ ਸਿੱਧੂ, ਉਹਨਾਂ ਦੇ ਨਾਲ ਹਮੇਸ਼ਾ ਹੀ ਉਹ ਨਜ਼ਰ ਆਉਂਦੇ ਸਨ, ਪਰ ਉਹਨਾਂ ਦੀ ਮੌਤ ਤੋਂ ਬਾਅਦ ਜਿਹੜਾ ਇਹ ਸਾਰਾ ਦਾਰਮਦਾਰ ਸੀ, ਸਾਰਾ ਜਿਹੜਾ ਸਿਸਟਮ ਸੀ, ਉਹ ਅੰਮ੍ਰਿਤਪਾਲ ਸਿੰਘ ਦੇ ਪਾਸੇ ਚਲਾ ਗਿਆ ਤੇ ਹੁਣ ਦੀਪ ਸਿੱਧੂ ਦੇ ਭਰਾ ਨੂੰ ਮੁੜ ਤੋਂ ਜਿਹੜਾ ਹੈ ਚੋਣ ਲੜਾਉਣ ਦਾ ਜਿਹੜਾ ਜ਼ਿਕਰ ਹੈ ਜ਼ੋਰਾਂ ਤੇ ਨਜ਼ਰ ਆ ਰਿਹਾ। ਹਾਲਾਂਕਿ ਇਸ ਤੋਂ ਪਹਿਲਾਂ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਜ਼ਿਕਰ ਨਹੀਂ ਕੀਤਾ ਗਿਆ, ਕੋਈ ਚੋਣ ਲੜਨ ਨੂੰ ਲੈ ਕੇ ਕੋਈ ਗੱਲ ਨਹੀਂ ਆਖੀ ਗਈ, ਪਰ ਬਿਲਕੁਲ ਇਹ ਨਜ਼ਰ ਆ ਰਿਹਾ ਕਿ ਗਿੱਦੜਬਾਹਾ ਹਲਕੇ ਦੇ ਵਿੱਚ ਪੰਥਕ ਧਿਰਾਂ ਇੱਕ ਸਿਰਕੱਢ ਆਗੂ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਨੂੰ ਚੋਣ ਅਖਾੜੇ ਦੇ ਵਿੱਚ ਉਤਾਰ ਸਕਦੀਆਂ ਨੇ ਤੇ ਉਹਨਾਂ ਨੂੰ ਚੋਣ ਲੜਾਉਣ ਦੇ ਨਾਲ ਇੱਕ ਬਾਜੀ ਵੀ ਵੱਜ ਸਕਦੀ ਹੈ। ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਦੇ ਲੋਕਾਂ ਦੇ ਵੱਲੋਂ ਭਰਵਾਂ ਪਿਆਰ ਮਿਲਿਆ, ਫਰੀਦਕੋਟ ਦੇ ਲੋਕਾਂ ਦੇ ਵੱਲੋਂ ਸਰਬਜੀਤ ਸਿੰਘ ਨੂੰ ਫਤਿਹ ਹਾਸਲ ਕਰਵਾਈ ਗਈ ਤੇ ਉਸੇ ਤਰ੍ਹਾਂ ਹੁਣ ਪੰਥਕ ਧਿਰਾਂ ਦੀ ਅੱਖ ਜਿਮਨੀ ਚੋਣਾਂ ਤੇ ਹੈ। ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਹਾਲਾਂਕਿ ਜਲੰਧਰ ਦੇ ਵਿੱਚ ਜਿਹੜਾ ਬਾਈ ਇਲੈਕਸ਼ਨ ਹੋਇਆ, ਉਸ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਨੇ ਜਿਹੜੀ ਬਾਜੀ ਮਾਰ ਲਈ ਹੈ, ਪਰੰਤੂ ਗਿੱਦੜਬਾਹਾ ਦੇ ਵਿੱਚ ਪਹਿਲਾਂ ਐਮਐਲਏ ਵਿਧਾਇਕ ਰਾਜਾ ਵੜਿੰਗ ਸਨ, ਪਰੰਤੂ ਜਦੋਂ ਉਹ ਲੁਧਿਆਣਾ ਤੋਂ ਚੋਣ ਜਿੱਤੇ ਨੇ, ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ, ਉਸ ਤੋਂ ਬਾਅਦ ਇਹ ਹਲਕਾ ਵੀ ਖਾਲੀ ਹੋਇਆ, ਸੰਗਰੂਰ ਦਾ ਹਲਕਾ ਵੀ ਖਾਲੀ ਹੋਇਆ। ਹੋਰ ਵੀ ਕਈ ਥਾਵਾਂ ਨੇ ਜਿੱਥੇ ਜਿਮਣੀ ਚੋਣ ਹੋਣ ਜਾ ਰਹੀ ਹੈ ਤੇ ਇਸ ਵਾਰ ਇਹਨਾਂ ਜਿਮਣੀ ਚੋਣਾਂ ਦੇ ਵਿੱਚ ਜਿਹੜੀ ਪੰਥਕ ਧਿਰਾਂ ਨੇ ਉਹ ਕਾਫੀ ਜ਼ਿਆਦਾ ਸਰਗਰਮੀ ਵਿਖਾ ਰਹੀਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਚੋਣ ਅਖਾੜੇ ਵਿੱਚ ਉਤਰਦੇ ਵਿਖਾਈ ਦੇ ਸਕਦੇ ਨੇ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਪਰ ਨਜ਼ਰ ਆ ਰਿਹਾ ਕਿ ਪੰਥਕ ਧਿਰਾਂ ਸਰਗਰਮੀ ਦਿਖਾ ਰਹੀਆਂ ਨੇ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਦੇ ਨਾਲ ਜੁੜੀ ਹੋਈ ਹੈ। ਉਹਨਾਂ ਦੀ ਚੋਣ ਲੜਨ ਦੀ ਚਰਚਾ ਪੂਰੇ ਜ਼ੋਰਾਂ ਤੇ ਪੂਰੇ ਸਿਖਰਾਂ ਤੇ ਇਸ ਸਮੇਂ ਨਜ਼ਰ ਆ ਰਹੀ ਹੈ। ਹਾਲਾਂਕਿ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਆਪਣੇ ਤੌਰ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ ਗਈ, ਪਰ ਜਿਸ ਤਰ੍ਹਾਂ ਦੇ ਨਾਲ ਗਿੱਦੜਬਾਹਾ ਹਲਕੇ ਦੇ ਵਿੱਚ ਇਸ ਸਮੇਂ ਪੰਥਕ ਧਿਰਾਂ ਸਰਗਰਮੀ ਵਿਖਾ ਰਹੀਆਂ ਨੇ, ਉਸ ਤੋਂ ਬਿਲਕੁਲ ਸਾਫ਼ ਨਜ਼ਰ ਆ ਰਿਹਾ ਹੈ ਕਿ ਗਿੱਦੜਬਾਹਾ ਤੋਂ ਜਿਹੜੇ ਚੋਣ ਲਈ ਉਮੀਦਵਾਰ ਹੋ ਸਕਦੇ ਨੇ ਪੰਥਕ ਧਿਰਾਂ ਦੇ ਵੱਲੋਂ, ਉਹ ਮਨਦੀਪ ਸਿੰਘ ਸਿੱਧੂ ਹੋ ਸਕਦੇ ਨੇ, ਦੀਪ ਸਿੱਧੂ ਦੇ ਭਰਾ ਹੋ ਸਕਦੇ ਨੇ। ਵਾਰਿਸ ਪੰਜਾਬ ਜਥੇਬੰਦੀ ਦੇ ਆਗੂ ਸਨ, ਲੀਡਰ ਸਨ ਦੀਪ ਸਿੱਧੂ, ਪਰ ਉਹਨਾਂ ਦੀ ਮੌਤ ਤੋਂ ਬਾਅਦ ਇੱਕ ਸਿਸਟਮ ਦੇ ਉੱਤੇ ਜਾਂ ਇਹ ਕਹਿ ਲਈਏ ਕਿ ਜਿਹੜੀ ਵਾਰਿਸ ਪੰਜਾਬ ਜਥੇਬੰਦੀ ਸੀ ਉਸ ਦੇ ਉੱਤੇ ਕਿਤੇ ਨਾ ਕਿਤੇ ਵਿਰਾਮ ਜ਼ਰੂਰ ਲੱਗ ਗਿਆ ਸੀ, ਪਰ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਜਥੇਬੰਦੀ ਮੁੜ ਤੋਂ ਵੱਡੀ ਪੁਲਾਂਘਾਂ ਪੱਟਣੀ ਸ਼ੁਰੂ ਕਰ ਦਿੰਦੀ ਹੈ, ਕਿਉਂਕਿ 2024 ਦੇ ਵਿੱਚ ਜਿਸ ਤਰ੍ਹਾਂ ਲੋਕ ਸਭਾ ਦੀ ਚੋਣਾਂ ਲੜੀ ਗਈਆਂ, ਉਸ ਦੇ ਵਿੱਚ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਅਤੇ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਨੇ ਬਾਜੀ ਮਾਰੀ ਹੈ। ਉਸ ਨੂੰ ਵੇਖਦਿਆਂ ਹੁਣ ਪੰਥਕ ਧਿਰਾਂ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸਰਗਰਮੀ ਵਿਖਾਉਣੀ ਸ਼ੁਰੂ ਕਰ ਰਹੀਆਂ ਨੇ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਡਿੱਗ ਰਿਹਾ ਹੈ ਗ੍ਰਾਫ ਹੈ, ਉਸ ਦੇ ਉੱਤੇ ਵੀ ਵੱਡੀ ਨਿਗਾਹ ਟਿਕਾਈ ਹੋਈ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪੰਥਕ ਵੋਟ ਹੈ ਉਹ ਪੰਥਕ ਧਿਰਾਂ ਦੀ ਸਪੋਰਟ ਪਹਿਲਾਂ ਵੀ ਕਰਦਾ ਹੈ ਤੇ ਇਸ ਵਾਰ ਵੀ ਪੂਰੇ ਸਿਖਰਾਂ ਤੇ ਨਜ਼ਰ ਆ ਰਿਹਾ। ਉੱਥੇ ਹੀ ਚਰਚਾਵਾਂ ਹੁਣ ਜ਼ੋਰਾਂ ਤੇ ਨੇ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਪਰ ਚਰਚਾਵਾਂ ਜ਼ੋਰਾਂ ਤੇ ਨੇ ਕਿ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਗਿੱਦੜਬਾਹਾ ਤੋਂ ਉਮੀਦਵਾਰ ਹੋ ਸਕਦੇ ਨੇ, ਕਿਉਂਕਿ ਜਿਸ ਤਰ੍ਹਾਂ ਬੀਤੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਵੱਲੋਂ ਚੋਣ ਲੜਨ ਦੀ ਜਿਹੜੀ ਆਪੋ ਆਪਣੀ ਗੱਲ ਰੱਖੀ ਗਈ ਹੈ, ਉਸ ਦੇ ਵਿੱਚ ਦਲਜੀਤ ਸਿੰਘ ਕਲਸੀ ਦਾ ਜ਼ਿਕਰ ਹੋਵੇ, ਉਸ ਤੋਂ ਇਲਾਵਾ ਹੋਰ ਵੀ ਕਈ ਉਹਨਾਂ ਦੇ ਸਾਥੀ ਨੇ, ਕਰੀਬੀ ਨੇ। ਪਹਿਲਾਂ ਜੋ ਵਾਰਿਸ ਪੰਜਾਬ ਜਥੇਬੰਦੀ ਦੇ ਜਿਹੜੇ ਸਿਰਕੱਢ ਆਗੂ ਸਨ ਦੀਪ ਸਿੱਧੂ, ਉਹਨਾਂ ਦੇ ਨਾਲ ਹਮੇਸ਼ਾ ਹੀ ਉਹ ਨਜ਼ਰ ਆਉਂਦੇ ਸਨ, ਪਰ ਉਹਨਾਂ ਦੀ ਮੌਤ ਤੋਂ ਬਾਅਦ ਜਿਹੜਾ ਇਹ ਸਾਰਾ ਦਾਰਮਦਾਰ ਸੀ, ਸਾਰਾ ਜਿਹੜਾ ਸਿਸਟਮ ਸੀ, ਉਹ ਅੰਮ੍ਰਿਤਪਾਲ ਸਿੰਘ ਦੇ ਪਾਸੇ ਚਲਾ ਗਿਆ ਤੇ ਹੁਣ ਦੀਪ ਸਿੱਧੂ ਦੇ ਭਰਾ ਨੂੰ ਮੁੜ ਤੋਂ ਜਿਹੜਾ ਹੈ ਚੋਣ ਲੜਾਉਣ ਦਾ ਜਿਹੜਾ ਜ਼ਿਕਰ ਹੈ ਜ਼ੋਰਾਂ ਤੇ ਨਜ਼ਰ ਆ ਰਿਹਾ। ਹਾਲਾਂਕਿ ਇਸ ਤੋਂ ਪਹਿਲਾਂ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਜ਼ਿਕਰ ਨਹੀਂ ਕੀਤਾ ਗਿਆ, ਕੋਈ ਚੋਣ ਲੜਨ ਨੂੰ ਲੈ ਕੇ ਕੋਈ ਗੱਲ ਨਹੀਂ ਆਖੀ ਗਈ, ਪਰ ਬਿਲਕੁਲ ਇਹ ਨਜ਼ਰ ਆ ਰਿਹਾ ਕਿ ਗਿੱਦੜਬਾਹਾ ਹਲਕੇ ਦੇ ਵਿੱਚ ਪੰਥਕ ਧਿਰਾਂ ਇੱਕ ਸਿਰਕੱਢ ਆਗੂ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਨੂੰ ਚੋਣ ਅਖਾੜੇ ਦੇ ਵਿੱਚ ਉਤਾਰ ਸਕਦੀਆਂ ਨੇ ਤੇ ਉਹਨਾਂ ਨੂੰ ਚੋਣ ਲੜਾਉਣ ਦੇ ਨਾਲ ਇੱਕ ਬਾਜੀ ਵੀ ਵੱਜ ਸਕਦੀ ਹੈ। ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਦੇ ਲੋਕਾਂ ਦੇ ਵੱਲੋਂ ਭਰਵਾਂ ਪਿਆਰ ਮਿਲਿਆ, ਫਰੀਦਕੋਟ ਦੇ ਲੋਕਾਂ ਦੇ ਵੱਲੋਂ ਸਰਬਜੀਤ ਸਿੰਘ ਨੂੰ ਫਤਿਹ ਹਾਸਲ ਕਰਵਾਈ ਗਈ, ਤੇ ਉਸੇ ਤਰ੍ਹਾਂ ਹੁਣ ਪੰਥਕ ਧਿਰਾਂ ਦੀ ਅੱਖ ਜਿਮਨੀ ਚੋਣਾਂ ਤੇ ਹੈ। ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਹਾਲਾਂਕਿ ਜਲੰਧਰ ਦੇ ਵਿੱਚ ਜਿਹੜਾ ਬਾਈ ਇਲੈਕਸ਼ਨ ਹੋਇਆ, ਉਸ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਨੇ ਜਿਹੜੀ ਬਾਜੀ ਮਾਰ ਲਈ ਹੈ, ਪਰੰਤੂ ਗਿੱਦੜਬਾਹਾ ਦੇ ਵਿੱਚ ਪਹਿਲਾਂ ਐਮਐਲਏ ਵਿਧਾਇਕ ਰਾਜਾ ਵੜਿੰਗ ਸਨ, ਪਰੰਤੂ ਜਦੋਂ ਉਹ ਲੁਧਿਆਣਾ ਤੋਂ ਚੋਣ ਜਿੱਤੇ ਨੇ, ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ, ਉਸ ਤੋਂ ਬਾਅਦ ਇਹ ਹਲਕਾ ਵੀ ਖਾਲੀ ਹੋਇਆ, ਸੰਗਰੂਰ ਦਾ ਹਲਕਾ ਵੀ ਖਾਲੀ ਹੋਇਆ, ਹੋਰ ਵੀ ਕਈ ਥਾਵਾਂ ਨੇ ਜਿੱਥੇ ਜਿਮਣੀ ਚੋਣ ਹੋਣ ਜਾ ਰਹੀ ਹੈ ਤੇ ਇਸ ਵਾਰ ਇਹਨਾਂ ਜਿਮਣੀ ਚੋਣਾਂ ਦੇ ਵਿੱਚ ਜਿਹੜੀ ਪੰਥਕ ਧਿਰਾਂ ਨੇ ਉਹ ਕਾਫੀ ਜ਼ਿਆਦਾ ਸਰਗਰਮੀ ਵਿਖਾ ਰਹੀਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਚੋਣ ਅਖਾੜੇ ਵਿੱਚ ਉਤਰਦੇ ਵਿਖਾਈ ਦੇ ਸਕਦੇ ਨੇ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਪਰ ਨਜ਼ਰ ਆ ਰਿਹਾ ਕਿ ਪੰਥਕ ਧਿਰਾਂ ਸਰਗਰਮੀ ਦਿਖਾ ਰਹੀਆਂ ਨੇ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਦੇ ਨਾਲ ਜੁੜੀ ਹੋਈ ਹੈ। ਉਹਨਾਂ ਦੀ ਚੋਣ ਲੜਨ ਦੀ ਚਰਚਾ ਪੂਰੇ ਜ਼ੋਰਾਂ ਤੇ ਪੂਰੇ ਸਿਖਰਾਂ ਤੇ ਇਸ ਸਮੇਂ ਨਜ਼ਰ ਆ ਰਹੀ ਹੈ। ਹਾਲਾਂਕਿ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਆਪਣੇ ਤੌਰ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ ਗਈ, ਪਰ ਜਿਸ ਤਰ੍ਹਾਂ ਦੇ ਨਾਲ ਗਿੱਦੜਬਾਹਾ ਹਲਕੇ ਦੇ ਵਿੱਚ ਇਸ ਸਮੇਂ ਪੰਥਕ ਧਿਰਾਂ ਸਰਗਰਮੀ ਵਿਖਾ ਰਹੀਆਂ ਨੇ, ਉਸ ਤੋਂ ਬਿਲਕੁਲ ਸਾਫ਼ ਨਜ਼ਰ ਆ ਰਿਹਾ ਹੈ ਕਿ ਗਿੱਦੜਬਾਹਾ ਤੋਂ ਜਿਹੜੇ ਚੋਣ ਲਈ ਉਮੀਦਵਾਰ ਹੋ ਸਕਦੇ ਨੇ ਪੰਥਕ ਧਿਰਾਂ ਦੇ ਵੱਲੋਂ, ਉਹ ਮਨਦੀਪ ਸਿੰਘ ਸਿੱਧੂ ਹੋ ਸਕਦੇ ਨੇ, ਦੀਪ ਸਿੱਧੂ ਦੇ ਭਰਾ ਹੋ ਸਕਦੇ ਨੇ। ਵਾਰਿਸ ਪੰਜਾਬ ਜਥੇਬੰਦੀ ਦੇ ਆਗੂ ਸਨ, ਲੀਡਰ ਸਨ ਦੀਪ ਸਿੱਧੂ, ਪਰ ਉਹਨਾਂ ਦੀ ਮੌਤ ਤੋਂ ਬਾਅਦ ਇੱਕ ਸਿਸਟਮ ਦੇ ਉੱਤੇ ਜਾਂ ਇਹ ਕਹਿ ਲਈਏ ਕਿ ਜਿਹੜੀ ਵਾਰਿਸ ਪੰਜਾਬ ਜਥੇਬੰਦੀ ਸੀ ਉਸ ਦੇ ਉੱਤੇ ਕਿਤੇ ਨਾ ਕਿਤੇ ਵਿਰਾਮ ਜ਼ਰੂਰ ਲੱਗ ਗਿਆ ਸੀ, ਪਰ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਜਥੇਬੰਦੀ ਮੁੜ ਤੋਂ ਵੱਡੀ ਪੁਲਾਂਘਾਂ ਪੱਟਣੀ ਸ਼ੁਰੂ ਕਰ ਦਿੰਦੀ ਹੈ, ਕਿਉਂਕਿ 2024 ਦੇ ਵਿੱਚ ਜਿਸ ਤਰ੍ਹਾਂ ਲੋਕ ਸਭਾ ਦੀ ਚੋਣਾਂ ਲੜੀ ਗਈਆਂ, ਉਸ ਦੇ ਵਿੱਚ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਅਤੇ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਨੇ ਬਾਜੀ ਮਾਰੀ ਹੈ। ਉਸ ਨੂੰ ਵੇਖਦਿਆਂ ਹੁਣ ਪੰਥਕ ਧਿਰਾਂ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸਰਗਰਮੀ ਵਿਖਾਉਣੀ ਸ਼ੁਰੂ ਕਰ ਰਹੀਆਂ ਨੇ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਡਿੱਗ ਰਿਹਾ ਹੈ ਗ੍ਰਾਫ ਹੈ, ਉਸ ਦੇ ਉੱਤੇ ਵੀ ਵੱਡੀ ਨਿਗਾਹ ਟਿਕਾਈ ਹੋਈ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪੰਥਕ ਵੋਟ ਹੈ, ਉਹ ਪੰਥਕ ਧਿਰਾਂ ਦੀ ਸਪੋਰਟ ਪਹਿਲਾਂ ਵੀ ਕਰਦਾ ਹੈ ਤੇ ਇਸ ਵਾਰ ਵੀ ਪੂਰੇ ਸਿਖਰਾਂ ਤੇ ਨਜ਼ਰ ਆ ਰਿਹਾ। ਉੱਥੇ ਹੀ ਚਰਚਾਵਾਂ ਹੁਣ ਜ਼ੋਰਾਂ ਤੇ ਨੇ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਪਰ ਚਰਚਾਵਾਂ ਜ਼ੋਰਾਂ ਤੇ ਨੇ ਕਿ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਗਿੱਦੜਬਾਹਾ ਤੋਂ ਉਮੀਦਵਾਰ ਹੋ ਸਕਦੇ ਨੇ, ਕਿਉਂਕਿ ਜਿਸ ਤਰ੍ਹਾਂ ਬੀਤੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਵੱਲੋਂ ਚੋਣ ਲੜਨ ਦੀ ਜਿਹੜੀ ਆਪੋ ਆਪਣੀ ਗੱਲ ਰੱਖੀ ਗਈ ਹੈ, ਉਸ ਦੇ ਵਿੱਚ ਦਲਜੀਤ ਸਿੰਘ ਕਲਸੀ ਦਾ ਜ਼ਿਕਰ ਹੋਵੇ, ਉਸ ਤੋਂ ਇਲਾਵਾ ਹੋਰ ਵੀ ਕਈ ਉਹਨਾਂ ਦੇ ਸਾਥੀ ਨੇ, ਕਰੀਬੀ ਨੇ। ਪਹਿਲਾਂ ਜੋ ਵਾਰਿਸ ਪੰਜਾਬ ਜਥੇਬੰਦੀ ਦੇ ਜਿਹੜੇ ਸਿਰਕੱਢ ਆਗੂ ਸਨ ਦੀਪ ਸਿੱਧੂ, ਉਹਨਾਂ ਦੇ ਨਾਲ ਹਮੇਸ਼ਾ ਹੀ ਉਹ ਨਜ਼ਰ ਆਉਂਦੇ ਸਨ, ਪਰ ਉਹਨਾਂ ਦੀ ਮੌਤ ਤੋਂ ਬਾਅਦ ਜਿਹੜਾ ਇਹ ਸਾਰਾ ਦਾਰਮਦਾਰ ਸੀ, ਸਾਰਾ ਜਿਹੜਾ ਸਿਸਟਮ ਸੀ, ਉਹ ਅੰਮ੍ਰਿਤਪਾਲ ਸਿੰਘ ਦੇ ਪਾਸੇ ਚਲਾ ਗਿਆ ਤੇ ਹੁਣ ਦੀਪ ਸਿੱਧੂ ਦੇ ਭਰਾ ਨੂੰ ਮੁੜ ਤੋਂ ਜਿਹੜਾ ਹੈ ਚੋਣ ਲੜਾਉਣ ਦਾ ਜਿਹੜਾ ਜ਼ਿਕਰ ਹੈ ਜ਼ੋਰਾਂ ਤੇ ਨਜ਼ਰ ਆ ਰਿਹਾ। ਹਾਲਾਂਕਿ ਇਸ ਤੋਂ ਪਹਿਲਾਂ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਜ਼ਿਕਰ ਨਹੀਂ ਕੀਤਾ ਗਿਆ, ਕੋਈ ਚੋਣ ਲੜਨ ਨੂੰ ਲੈ ਕੇ ਕੋਈ ਗੱਲ ਨਹੀਂ ਆਖੀ ਗਈ, ਪਰ ਬਿਲਕੁਲ ਇਹ ਨਜ਼ਰ ਆ ਰਿਹਾ ਕਿ ਗਿੱਦੜਬਾਹਾ ਹਲਕੇ ਦੇ ਵਿੱਚ ਪੰਥਕ ਧਿਰਾਂ ਇੱਕ ਸਿਰਕੱਢ ਆਗੂ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਨੂੰ ਚੋਣ ਅਖਾੜੇ ਦੇ ਵਿੱਚ ਉਤਾਰ ਸਕਦੀਆਂ ਨੇ ਤੇ ਉਹਨਾਂ ਨੂੰ ਚੋਣ ਲੜਾਉਣ ਦੇ ਨਾਲ ਇੱਕ ਬਾਜੀ ਵੀ ਵੱਜ ਸਕਦੀ ਹੈ। ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਦੇ ਲੋਕਾਂ ਦੇ ਵੱਲੋਂ ਭਰਵਾਂ ਪਿਆਰ ਮਿਲਿਆ, ਫਰੀਦਕੋਟ ਦੇ ਲੋਕਾਂ ਦੇ ਵੱਲੋਂ ਸਰਬਜੀਤ ਸਿੰਘ ਨੂੰ ਫਤਿਹ ਹਾਸਲ ਕਰਵਾਈ ਗਈ ਤੇ ਉਸੇ ਤਰ੍ਹਾਂ ਹੁਣ ਪੰਥਕ ਧਿਰਾਂ ਦੀ ਅੱਖ ਜਿਮਨੀ ਚੋਣਾਂ ਤੇ ਹੈ। ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਹਾਲਾਂਕਿ ਜਲੰਧਰ ਦੇ ਵਿੱਚ ਜਿਹੜਾ ਬਾਈ ਇਲੈਕਸ਼ਨ ਹੋਇਆ, ਉਸ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਨੇ ਜਿਹੜੀ ਬਾਜੀ ਮਾਰ ਲਈ ਹੈ, ਪਰੰਤੂ ਗਿੱਦੜਬਾਹਾ ਦੇ ਵਿੱਚ ਪਹਿਲਾਂ ਐਮਐਲਏ ਵਿਧਾਇਕ ਰਾਜਾ ਵੜਿੰਗ ਸਨ, ਪਰੰਤੂ ਜਦੋਂ ਉਹ ਲੁਧਿਆਣਾ ਤੋਂ ਚੋਣ ਜਿੱਤੇ ਨੇ, ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ, ਉਸ ਤੋਂ ਬਾਅਦ ਇਹ ਹਲਕਾ ਵੀ ਖਾਲੀ ਹੋਇਆ, ਸੰਗਰੂਰ ਦਾ ਹਲਕਾ ਵੀ ਖਾਲੀ ਹੋਇਆ। ਹੋਰ ਵੀ ਕਈ ਥਾਵਾਂ ਨੇ ਜਿੱਥੇ ਜਿਮਣੀ ਚੋਣ ਹੋਣ ਜਾ ਰਹੀ ਹੈ ਤੇ ਇਸ ਵਾਰ ਇਹਨਾਂ ਜਿਮਣੀ ਚੋਣਾਂ ਦੇ ਵਿੱਚ ਜਿਹੜੀ ਪੰਥਕ ਧਿਰਾਂ ਨੇ ਉਹ ਕਾਫੀ ਜ਼ਿਆਦਾ ਸਰਗਰਮੀ ਵਿਖਾ ਰਹੀਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਚੋਣ ਅਖਾੜੇ ਵਿੱਚ ਉਤਰਦੇ ਵਿਖਾਈ ਦੇ ਸਕਦੇ ਨੇ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਪਰ ਨਜ਼ਰ ਆ ਰਿਹਾ ਕਿ ਪੰਥਕ ਧਿਰਾਂ ਸਰਗਰਮੀ ਦਿਖਾ ਰਹੀਆਂ ਨੇ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਦੇ ਨਾਲ ਜੁੜੀ ਹੋਈ ਹੈ। ਉਹਨਾਂ ਦੀ ਚੋਣ ਲੜਨ ਦੀ ਚਰਚਾ ਪੂਰੇ ਜ਼ੋਰਾਂ ਤੇ ਪੂਰੇ ਸਿਖਰਾਂ ਤੇ ਇਸ ਸਮੇਂ ਨਜ਼ਰ ਆ ਰਹੀ ਹੈ। ਹਾਲਾਂਕਿ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਆਪਣੇ ਤੌਰ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ ਗਈ, ਪਰ ਜਿਸ ਤਰ੍ਹਾਂ ਦੇ ਨਾਲ ਗਿੱਦੜਬਾਹਾ ਹਲਕੇ ਦੇ ਵਿੱਚ ਇਸ ਸਮੇਂ ਪੰਥਕ ਧਿਰਾਂ ਸਰਗਰਮੀ ਵਿਖਾ ਰਹੀਆਂ ਨੇ, ਉਸ ਤੋਂ ਬਿਲਕੁਲ ਸਾਫ਼ ਨਜ਼ਰ ਆ ਰਿਹਾ ਹੈ ਕਿ ਗਿੱਦੜਬਾਹਾ ਤੋਂ ਜਿਹੜੇ ਚੋਣ ਲਈ ਉਮੀਦਵਾਰ ਹੋ ਸਕਦੇ ਨੇ ਪੰਥਕ ਧਿਰਾਂ ਦੇ ਵੱਲੋਂ, ਉਹ ਮਨਦੀਪ ਸਿੰਘ ਸਿੱਧੂ ਹੋ ਸਕਦੇ ਨੇ, ਦੀਪ ਸਿੱਧੂ ਦੇ ਭਰਾ ਹੋ ਸਕਦੇ ਨੇ। ਵਾਰਿਸ ਪੰਜਾਬ ਜਥੇਬੰਦੀ ਦੇ ਆਗੂ ਸਨ, ਲੀਡਰ ਸਨ ਦੀਪ ਸਿੱਧੂ, ਪਰ ਉਹਨਾਂ ਦੀ ਮੌਤ ਤੋਂ ਬਾਅਦ ਇੱਕ ਸਿਸਟਮ ਦੇ ਉੱਤੇ ਜਾਂ ਇਹ ਕਹਿ ਲਈਏ ਕਿ ਜਿਹੜੀ ਵਾਰਿਸ ਪੰਜਾਬ ਜਥੇਬੰਦੀ ਸੀ ਉਸ ਦੇ ਉੱਤੇ ਕਿਤੇ ਨਾ ਕਿਤੇ ਵਿਰਾਮ ਜ਼ਰੂਰ ਲੱਗ ਗਿਆ ਸੀ, ਪਰ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਜਥੇਬੰਦੀ ਮੁੜ ਤੋਂ ਵੱਡੀ ਪੁਲਾਂਘਾਂ ਪੱਟਣੀ ਸ਼ੁਰੂ ਕਰ ਦਿੰਦੀ ਹੈ, ਕਿਉਂਕਿ 2024 ਦੇ ਵਿੱਚ ਜਿਸ ਤਰ੍ਹਾਂ ਲੋਕ ਸਭਾ ਦੀ ਚੋਣਾਂ ਲੜੀ ਗਈਆਂ, ਉਸ ਦੇ ਵਿੱਚ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਅਤੇ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਨੇ ਬਾਜੀ ਮਾਰੀ ਹੈ। ਉਸ ਨੂੰ ਵੇਖਦਿਆਂ ਹੁਣ ਪੰਥਕ ਧਿਰਾਂ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸਰਗਰਮੀ ਵਿਖਾਉਣੀ ਸ਼ੁਰੂ ਕਰ ਰਹੀਆਂ ਨੇ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਡਿੱਗ ਰਿਹਾ ਹੈ ਗ੍ਰਾਫ ਹੈ, ਉਸ ਦੇ ਉੱਤੇ ਵੀ ਵੱਡੀ ਨਿਗਾਹ ਟਿਕਾਈ ਹੋਈ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪੰਥਕ ਵੋਟ ਹੈ ਉਹ ਪੰਥਕ ਧਿਰਾਂ ਦੀ ਸਪੋਰਟ ਪਹਿਲਾਂ ਵੀ ਕਰਦਾ ਹੈ ਤੇ ਇਸ ਵਾਰ ਵੀ ਪੂਰੇ ਸਿਖਰਾਂ ਤੇ ਨਜ਼ਰ ਆ ਰਿਹਾ। ਉੱਥੇ ਹੀ ਚਰਚਾਵਾਂ ਹੁਣ ਜ਼ੋਰਾਂ ਤੇ ਨੇ, ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਪਰ ਚਰਚਾਵਾਂ ਜ਼ੋਰਾਂ ਤੇ ਨੇ ਕਿ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਗਿੱਦੜਬਾਹਾ ਤੋਂ ਉਮੀਦਵਾਰ ਹੋ ਸਕਦੇ ਨੇ, ਕਿਉਂਕਿ ਜਿਸ ਤਰ੍ਹਾਂ ਬੀਤੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਵੱਲੋਂ ਚੋਣ ਲੜਨ ਦੀ ਜਿਹੜੀ ਆਪੋ ਆਪਣੀ ਗੱਲ ਰੱਖੀ ਗਈ ਹੈ, ਉਸ ਦੇ ਵਿੱਚ ਦਲਜੀਤ ਸਿੰਘ ਕਲਸੀ ਦਾ ਜ਼ਿਕਰ ਹੋਵੇ, ਉਸ ਤੋਂ ਇਲਾਵਾ ਹੋਰ ਵੀ ਕਈ ਉਹਨਾਂ ਦੇ ਸਾਥੀ ਨੇ, ਕਰੀਬੀ ਨੇ। ਪਹਿਲਾਂ ਜੋ ਵਾਰਿਸ ਪੰਜਾਬ ਜਥੇਬੰਦੀ ਦੇ ਜਿਹੜੇ ਸਿਰਕੱਢ ਆਗੂ ਸਨ ਦੀਪ ਸਿੱਧੂ, ਉਹਨਾਂ ਦੇ ਨਾਲ ਹਮੇਸ਼ਾ ਹੀ ਉਹ ਨਜ਼ਰ ਆਉਂਦੇ ਸਨ, ਪਰ ਉਹਨਾਂ ਦੀ ਮੌਤ ਤੋਂ ਬਾਅਦ ਜਿਹੜਾ ਇਹ ਸਾਰਾ ਦਾਰਮਦਾਰ ਸੀ, ਸਾਰਾ ਜਿਹੜਾ ਸਿਸਟਮ ਸੀ, ਉਹ ਅੰਮ੍ਰਿਤਪਾਲ ਸਿੰਘ ਦੇ ਪਾਸੇ ਚਲਾ ਗਿਆ ਤੇ ਹੁਣ ਦੀਪ ਸਿੱਧੂ ਦੇ ਭਰਾ ਨੂੰ ਮੁੜ ਤੋਂ ਜਿਹੜਾ ਹੈ ਚੋਣ ਲੜਾਉਣ ਦਾ ਜਿਹੜਾ ਜ਼ਿਕਰ ਹੈ ਜ਼ੋਰਾਂ ਤੇ ਨਜ਼ਰ ਆ ਰਿਹਾ। ਹਾਲਾਂਕਿ ਇਸ ਤੋਂ ਪਹਿਲਾਂ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਜ਼ਿਕਰ ਨਹੀਂ ਕੀਤਾ ਗਿਆ, ਕੋਈ ਚੋਣ ਲੜਨ ਨੂੰ ਲੈ ਕੇ ਕੋਈ ਗੱਲ ਨਹੀਂ ਆਖੀ ਗਈ, ਪਰ ਬਿਲਕੁਲ ਇਹ ਨਜ਼ਰ ਆ ਰਿਹਾ ਕਿ ਗਿੱਦੜਬਾਹਾ ਹਲਕੇ ਦੇ ਵਿੱਚ ਪੰਥਕ ਧਿਰਾਂ ਇੱਕ ਸਿਰਕੱਢ ਆਗੂ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਨੂੰ ਚੋਣ ਅਖਾੜੇ ਦੇ ਵਿੱਚ ਉਤਾਰ ਸਕਦੀਆਂ ਨੇ ਤੇ ਉਹਨਾਂ ਨੂੰ ਚੋਣ ਲੜਾਉਣ ਦੇ ਨਾਲ ਇੱਕ ਬਾਜੀ ਵੀ ਵੱਜ ਸਕਦੀ ਹੈ। ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਦੇ ਲੋਕਾਂ ਦੇ ਵੱਲੋਂ ਭਰਵਾਂ ਪਿਆਰ ਮਿਲਿਆ, ਫਰੀਦਕੋਟ ਦੇ ਲੋਕਾਂ ਦੇ ਵੱਲੋਂ ਸਰਬਜੀਤ ਸਿੰਘ ਨੂੰ ਫਤਿਹ ਹਾਸਲ ਕਰਵਾਈ ਗਈ ਤੇ ਉਸੇ ਤਰ੍ਹਾਂ ਹੁਣ ਪੰਥਕ ਧਿਰਾਂ ਦੀ ਅੱਖ ਜਿਮਨੀ ਚੋਣਾਂ ਤੇ ਹੈ। ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਹਾਲਾਂਕਿ ਜਲੰਧਰ ਦੇ ਵਿੱਚ ਜਿਹੜਾ ਬਾਈ ਇਲੈਕਸ਼ਨ ਹੋਇਆ, ਉਸ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਨੇ ਜਿਹੜੀ ਬਾਜੀ ਮਾਰ ਲਈ ਹੈ, ਪਰੰਤੂ ਗਿੱਦੜਬਾਹਾ ਦੇ ਵਿੱਚ ਪਹਿਲਾਂ ਐਮਐਲਏ ਵਿਧਾਇਕ ਰਾਜਾ ਵੜਿੰਗ ਸਨ, ਪਰੰਤੂ ਜਦੋਂ ਉਹ ਲੁਧਿਆਣਾ ਤੋਂ ਚੋਣ ਜਿੱਤੇ ਨੇ, ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ, ਉਸ ਤੋਂ ਬਾਅਦ ਇਹ ਹਲਕਾ ਵੀ ਖਾਲੀ ਹੋਇਆ, ਸੰਗਰੂਰ ਦਾ ਹਲਕਾ ਵੀ ਖਾਲੀ ਹੋਇਆ, ਹੋਰ ਵੀ ਕਈ ਥਾਵਾਂ ਨੇ ਜਿੱਥੇ ਜਿਮਣੀ ਚੋਣ ਹੋਣ ਜਾ ਰਹੀ ਹੈ ਤੇ ਇਸ ਵਾਰ ਇਹਨਾਂ ਜਿਮਣੀ ਚੋਣਾਂ ਦੇ ਵਿੱਚ ਜਿਹੜੀ ਪੰਥਕ ਧਿਰਾਂ ਨੇ ਉਹ ਕਾਫੀ ਜ਼ਿਆਦਾ ਸਰਗਰਮੀ ਵਿਖਾ ਰਹੀਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਚੋਣ ਅਖਾੜੇ ਵਿੱਚ ਉਤਰਦੇ ਵਿਖਾਈ ਦੇ ਸਕਦੇ ਨੇ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਪਰ ਨਜ਼ਰ ਆ ਰਿਹਾ ਕਿ ਪੰਥਕ ਧਿਰਾਂ ਸਰਗਰਮੀ ਦਿਖਾ ਰਹੀਆਂ ਨੇ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਦੇ ਨਾਲ ਜੁੜੀ ਹੋਈ ਹੈ। ਉਹਨਾਂ ਦੀ ਚੋਣ ਲੜਨ ਦੀ ਚਰਚਾ ਪੂਰੇ ਜ਼ੋਰਾਂ ਤੇ ਪੂਰੇ ਸਿਖਰਾਂ ਤੇ ਇਸ ਸਮੇਂ ਨਜ਼ਰ ਆ ਰਹੀ ਹੈ। ਹਾਲਾਂਕਿ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਆਪਣੇ ਤੌਰ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ ਗਈ, ਪਰ ਜਿਸ ਤਰ੍ਹਾਂ ਦੇ ਨਾਲ ਗਿੱਦੜਬਾਹਾ ਹਲਕੇ ਦੇ ਵਿੱਚ ਇਸ ਸਮੇਂ ਪੰਥਕ ਧਿਰਾਂ ਸਰਗਰਮੀ ਵਿਖਾ ਰਹੀਆਂ ਨੇ, ਉਸ ਤੋਂ ਬਿਲਕੁਲ ਸਾਫ਼ ਨਜ਼ਰ ਆ ਰਿਹਾ ਹੈ ਕਿ ਗਿੱਦੜਬਾਹਾ ਤੋਂ ਜਿਹੜੇ ਚੋਣ ਲਈ ਉਮੀਦਵਾਰ ਹੋ ਸਕਦੇ ਨੇ ਪੰਥਕ ਧਿਰਾਂ ਦੇ ਵੱਲੋਂ, ਉਹ ਮਨਦੀਪ ਸਿੰਘ ਸਿੱਧੂ ਹੋ ਸਕਦੇ ਨੇ, ਦੀਪ ਸਿੱਧੂ ਦੇ ਭਰਾ ਹੋ ਸਕਦੇ ਨੇ। ਵਾਰਿਸ ਪੰਜਾਬ ਜਥੇਬੰਦੀ ਦੇ ਆਗੂ ਸਨ, ਲੀਡਰ ਸਨ ਦੀਪ ਸਿੱਧੂ, ਪਰ ਉਹਨਾਂ ਦੀ ਮੌਤ ਤੋਂ ਬਾਅਦ ਇੱਕ ਸਿਸਟਮ ਦੇ ਉੱਤੇ ਜਾਂ ਇਹ ਕਹਿ ਲਈਏ ਕਿ ਜਿਹੜੀ ਵਾਰਿਸ ਪੰਜਾਬ ਜਥੇਬੰਦੀ ਸੀ ਉਸ ਦੇ ਉੱਤੇ ਕਿਤੇ ਨਾ ਕਿਤੇ ਵਿਰਾਮ ਜ਼ਰੂਰ ਲੱਗ ਗਿਆ ਸੀ। ਪਰ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਜਥੇਬੰਦੀ ਮੁੜ ਤੋਂ ਵੱਡੀ ਪੁਲਾਂਘਾਂ ਪੱਟਣੀ ਸ਼ੁਰੂ ਕਰ ਦਿੰਦੀ ਹੈ, ਕਿਉਂਕਿ 2024 ਦੇ ਵਿੱਚ ਜਿਸ ਤਰ੍ਹਾਂ ਲੋਕ ਸਭਾ ਦੀ ਚੋਣਾਂ ਲੜੀ ਗਈਆਂ, ਉਸ ਦੇ ਵਿੱਚ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਅਤੇ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਨੇ ਬਾਜੀ ਮਾਰੀ ਹੈ। ਉਸ ਨੂੰ ਵੇਖਦਿਆਂ ਹੁਣ ਪੰਥਕ ਧਿਰਾਂ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸਰਗਰਮੀ ਵਿਖਾਉਣੀ ਸ਼ੁਰੂ ਕਰ ਰਹੀਆਂ ਨੇ। ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਡਿੱਗ ਰਿਹਾ ਹੈ ਗ੍ਰਾਫ ਹੈ, ਉਸ ਦੇ ਉੱਤੇ ਵੀ ਵੱਡੀ ਨਿਗਾਹ ਟਿਕਾਈ ਹੋਈ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪੰਥਕ ਵੋਟ ਹੈ ਉਹ ਪੰਥਕ ਧਿਰਾਂ ਦੀ ਸਪੋਰਟ ਪਹਿਲਾਂ ਵੀ ਕਰਦਾ ਹੈ ਤੇ ਇਸ ਵਾਰ ਵੀ ਪੂਰੇ ਸਿਖਰਾਂ ਤੇ ਨਜ਼ਰ ਆ ਰਿਹਾ। ਉੱਥੇ ਹੀ ਚਰਚਾਵਾਂ ਹੁਣ ਜ਼ੋਰਾਂ ਤੇ ਨੇ, ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਪਰ ਚਰਚਾਵਾਂ ਜ਼ੋਰਾਂ ਤੇ ਨੇ ਕਿ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਗਿੱਦੜਬਾਹਾ ਤੋਂ ਉਮੀਦਵਾਰ ਹੋ ਸਕਦੇ ਨੇ, ਕਿਉਂਕਿ ਜਿਸ ਤਰ੍ਹਾਂ ਬੀਤੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਵੱਲੋਂ ਚੋਣ ਲੜਨ ਦੀ ਜਿਹੜੀ ਆਪੋ ਆਪਣੀ ਗੱਲ ਰੱਖੀ ਗਈ ਹੈ, ਉਸ ਦੇ ਵਿੱਚ ਦਲਜੀਤ ਸਿੰਘ ਕਲਸੀ ਦਾ ਜ਼ਿਕਰ ਹੋਵੇ, ਉਸ ਤੋਂ ਇਲਾਵਾ ਹੋਰ ਵੀ ਕਈ ਉਹਨਾਂ ਦੇ ਸਾਥੀ ਨੇ, ਕਰੀਬੀ ਨੇ। ਪਹਿਲਾਂ ਜੋ ਵਾਰਿਸ ਪੰਜਾਬ ਜਥੇਬੰਦੀ ਦੇ ਜਿਹੜੇ ਸਿਰਕੱਢ ਆਗੂ ਸਨ ਦੀਪ ਸਿੱਧੂ, ਉਹਨਾਂ ਦੇ ਨਾਲ ਹਮੇਸ਼ਾ ਹੀ ਉਹ ਨਜ਼ਰ ਆਉਂਦੇ ਸਨ, ਪਰ ਉਹਨਾਂ ਦੀ ਮੌਤ ਤੋਂ ਬਾਅਦ ਜਿਹੜਾ ਇਹ ਸਾਰਾ ਦਾਰਮਦਾਰ ਸੀ, ਸਾਰਾ ਜਿਹੜਾ ਸਿਸਟਮ ਸੀ, ਉਹ ਅੰਮ੍ਰਿਤਪਾਲ ਸਿੰਘ ਦੇ ਪਾਸੇ ਚਲਾ ਗਿਆ ਤੇ ਹੁਣ ਦੀਪ ਸਿੱਧੂ ਦੇ ਭਰਾ ਨੂੰ ਮੁੜ ਤੋਂ ਜਿਹੜਾ ਹੈ ਚੋਣ ਲੜਾਉਣ ਦਾ ਜਿਹੜਾ ਜ਼ਿਕਰ ਹੈ ਜ਼ੋਰਾਂ ਤੇ ਨਜ਼ਰ ਆ ਰਿਹਾ। ਹਾਲਾਂਕਿ ਇਸ ਤੋਂ ਪਹਿਲਾਂ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਜ਼ਿਕਰ ਨਹੀਂ ਕੀਤਾ ਗਿਆ, ਕੋਈ ਚੋਣ ਲੜਨ ਨੂੰ ਲੈ ਕੇ ਕੋਈ ਗੱਲ ਨਹੀਂ ਆਖੀ ਗਈ, ਪਰ ਬਿਲਕੁਲ ਇਹ ਨਜ਼ਰ ਆ ਰਿਹਾ ਕਿ ਗਿੱਦੜਬਾਹਾ ਹਲਕੇ ਦੇ ਵਿੱਚ ਪੰਥਕ ਧਿਰਾਂ ਇੱਕ ਸਿਰਕੱਢ ਆਗੂ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਨੂੰ ਚੋਣ ਅਖਾੜੇ ਦੇ ਵਿੱਚ ਉਤਾਰ ਸਕਦੀਆਂ ਨੇ ਤੇ ਉਹਨਾਂ ਨੂੰ ਚੋਣ ਲੜਾਉਣ ਦੇ ਨਾਲ ਇੱਕ ਬਾਜੀ ਵੀ ਵੱਜ ਸਕਦੀ ਹੈ। ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਦੇ ਲੋਕਾਂ ਦੇ ਵੱਲੋਂ ਭਰਵਾਂ ਪਿਆਰ ਮਿਲਿਆ, ਫਰੀਦਕੋਟ ਦੇ ਲੋਕਾਂ ਦੇ ਵੱਲੋਂ ਸਰਬਜੀਤ ਸਿੰਘ ਨੂੰ ਫਤਿਹ ਹਾਸਲ ਕਰਵਾਈ ਗਈ, ਤੇ ਉਸੇ ਤਰ੍ਹਾਂ ਹੁਣ ਪੰਥਕ ਧਿਰਾਂ ਦੀ ਅੱਖ ਜਿਮਨੀ ਚੋਣਾਂ ਤੇ ਹੈ। ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਹਾਲਾਂਕਿ ਜਲੰਧਰ ਦੇ ਵਿੱਚ ਜਿਹੜਾ ਬਾਈ ਇਲੈਕਸ਼ਨ ਹੋਇਆ, ਉਸ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਨੇ ਜਿਹੜੀ ਬਾਜੀ ਮਾਰ ਲਈ ਹੈ, ਪਰੰਤੂ ਗਿੱਦੜਬਾਹਾ ਦੇ ਵਿੱਚ ਪਹਿਲਾਂ ਐਮਐਲਏ ਵਿਧਾਇਕ ਰਾਜਾ ਵੜਿੰਗ ਸਨ, ਪਰੰਤੂ ਜਦੋਂ ਉਹ ਲੁਧਿਆਣਾ ਤੋਂ ਚੋਣ ਜਿੱਤੇ ਨੇ, ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ, ਉਸ ਤੋਂ ਬਾਅਦ ਇਹ ਹਲਕਾ ਵੀ ਖਾਲੀ ਹੋਇਆ, ਸੰਗਰੂਰ ਦਾ ਹਲਕਾ ਵੀ ਖਾਲੀ ਹੋਇਆ, ਹੋਰ ਵੀ ਕਈ ਥਾਵਾਂ ਨੇ ਜਿੱਥੇ